ਕਿ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁੰਡਾ ਹੀ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਫਤ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਪੀਰ ਕੌਰ ਹੈ ਉਹ ਆਪਣੇ ਮੁੰਡੇ ਦੇ ਕਹਿੰਦੇ ਮੁਤਾਬਿਕ ਆਪਣੇ ਮੁੰਡੇ ਨੂੰ ਭਜਾਰੀ ਸੀ ਉੱਥੋਂ ਤੇ ਇਹਨੇ ਇਹ ਵੀ ਦੱਸਿਆ ਕਿ ਉਹਦੀ ਫਰਜ਼ਾਈ ਦੇ ਆਪਣੇ بیٹے ਨਾਲ ਮਿਲ ਕੇ ਉਹਦੇ ਬ੍ਰਦਰ ਦਾ ਕਤਲ ਕੀਤਾ ਘੜੀ ਨੇ ਤਾਣੇ ਦੇ ਤਹਿਤ ਇੱਕ ਮਰਡਰ ਰਿਪੋਰਟ ਹੋਇਆ ਸਿਕਾ ਪਿੰਡ ਨਾਥਪੁਰਾ ਦਾ ਮੈਂ ਉਹਦੇ ਬਾਰੇ ਦੱਸਣਾ ਚਾਹਵਾਂਗੀ ਇਹਦੇ ਚ ਸਾਨੂੰ ਕੱਲ 16 ਸਤੰਬਰ ਨੂੰ ਮੁਦਈ ਸੁਖਮਿੰਦਰ ਸਿੰਘ ਵਾਸੀ ਨਾਥਪੁਰਾ ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁਦਈ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਪਤ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ ਉਹ ਆਪਣੇ ਮੁੰਡੇ ਦੇ ਕੈਂਡ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਪੁਝਾ ਰਹੀ ਸੀ ਉਤੋਂ ਤੇ ਇਹਨਾਂ ਇਹ ਵੀ ਦੱਸਿਆ ਕਿ ਉਹਦੀ ਪਰਜਾਈ ਦੇ ਆਪਣੇ بیٹے ਨਾਲ ਮਿਲ ਕੇ ਉਸਦੇ ਬ੍ਰਦਰ ਦਾ ਕਤਲ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 113 ਡੇਟਿਡ 17 9 2024 ਅੰਡਰ ਸੈਕਸ਼ਨ 103 ਸਬਸੈਕਸ਼ਨ 1 ਔਰ 61 ਸਬਸੈਕਸ਼ਨ 2 ਬੀ ਐਨ ਐਸ ਪੁਲਿਸ ਸਟੇਸ਼ਨ ਅਥਾਣਾ ਦਰਜ ਕੀਤਾ ਜੋ ਕਿ ਮਰਡਰ ਦਾ ਸੈਕਸ਼ਨ ਹੈ ਤੇ ਇਹਦੇ ਚ ਵਜਾ ਰੰਜਿਸ਼ ਇਹ ਪਤਾ ਲੱਗੇ ਕਿ ਜਿਹੜਾ ਪਰਮਿੰਦਰ ਸਿੰਘ ਸਿਗਾ ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟ੍ਰਿਮੋਨੀਅਲ ਡਿਸਪਿਊਟ ਕਲੇਸ਼ ਚੱਲਦਾ ਰਹਿੰਦਾ ਸੀਗਾ ਤੇ ਸਾਡੀ ਟੀਮਜ਼ ਕਿਉਂਕਿ ਮਰਡਰ ਦਾ ਐਫ ਆਈ ਆਰ ਰਿਪੋਰਟ ਹੋਇਆ ਸੀਗਾ ਕ੍ਰਾਈਮ ਇਸ ਕਰਕੇ ਮੈਂ ਇਮੀਡੀਏਟਲੀ ਡੀ ਐਸ ਪੀ ਪੁੱਛੋ ਰਵਿੰਦਰ ਰੰਧਾਵਾ ਐਸ ਐਚ ਓ ਰਥਾਣਾ ਸੁਖਵੀਰ ਕੌਰ ਔਰ ਆਪਣੇ ਸੀ ਆਈ ਏ 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਅਫਰਟ ਨਾਲ ਹਿਊਮਨ ਇੰਟ ਨਾਲ ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਐ ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ ਚ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਵੈਪਨ ਯੂਜ਼ਡ ਇਨ ਦ ਕ੍ਰਾਈਮ ਸੀਗਾ ਕਹੀ ਉਹਨੂੰ ਵੀ ਬਰਾਮਦ ਕੀਤਾ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਰ ਕ੍ਰਾਈਮ ਨੂੰ ਵਿਦਿਨ ਫਿਊ ਆਰਸ ਟ੍ਰੇਸ ਕਰਕੇ ਵਧੀਆ ਕੰਮ ਕੀਤਾ ਔਰ ਇਹਨਾਂ ਦੀ ਜਿਹੜੀ ਸੁਖਦੀਪ ਸਿੰਘ ਹੈ ਇਹ 24 ਸਾਲ ਦਾ ਸੀ 24 ਸਾਲ ਦਾ ਔਰ ਜਸਵੀਰ कौर ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਹੈ ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਅਰੇ ਆਪਣਾ ਪਿਓ ਪੁੱਤ ਸੀ ਜਿਹੜੇ ਆਰੇ ਹਾਂਜੀ ਜਿਹਨੇ ਮਾਰਿਆ ਜਿਹੜਾ ਜਿਹਨੇ ਮਾਰਿਆ ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਡਰ ਚ ਦਾ ਕਾਰਨ ਕੀਤੀਗਾ ਮਾਰਨ ਦਾ ਮਾਰਨ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗੇ ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ ਲੜਾਈ ਝਗੜਾ ਰਹਿੰਦਾ ਸੀ ਘਰ 'ਚ ਇਸੇ ਤਹਿਤ ਹੀ ਕੱਲ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ ਸ਼ੁਰੂਆਤ ਹੀ ਗੱਲ ਆਈ ਸੀ ਜੀ ਕਿ ਇਹ ਲੜਕੇ ਦਾ ਆਸਮਾਨ ਤੇ ਪਿਤਾ ਨਾਲ ਕੋਈ ਝਗੜਾ ਹੋਇਆ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਗੁੱਸੇ 'ਚ ਆ ਕੇ ਇਹ ਕੰਮ ਕੀਤਾ ਦੇਖੋ ਜੀ ਜਦੋਂ ਘਰ 'ਚ ਝਗੜਾ ਹੁੰਦਾ ਹੈ ਮੈਂ ਜਿਵੇਂ ਦੱਸ ਰਹੀ ਆ ਕਿ ਹਸਬੰਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈ ਕੇ بیٹے ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਣ ਦੀ ਵੀ ਕੋਸ਼ਿਸ਼ ਕੀਤੀ ਪਰ ਜਿਹੜਾ ਪਿਓ ਸੀ ਕਹਿੰਦੇ ਸਿੱਥੇ ਪਏ ਸੀ ਦੁਬਾਰ ਕੀਤਾ ਜੀ ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡੀਟੇਲਸ ਪਤਾ ਲੱਗਣਗੀਆਂ। ਹਾਂ ਜੀ ਗੱਲ ਕਹੀ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ ਹੁਣ ਇਰਾਦਾ ਹਉ ਕਤਲ ਦਾ ਮਾਮਲਾ ਆਹ ਫਰੀ ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਨਹੀਂ ਜੀ ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ ਉਹਦੀ ਜਿਹੜੀ ਡਿਜ਼ੀਜ਼ ਦੀ ਵਾਈਫ ਸੀਗੀ ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ। ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ ਚ ਲੱਭਿਆ ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਡ ਸੀ ਇਸ ਕ੍ਰਾਈਮ ਚ ਨਹੀਂ ਤਸਵੀਰ ਕੋਈ ਫਰਾਗ ਹੋਣ ਦੀ ਫਰਾਗ ਸੀ ਜਾਂ ਫਰਾਗ ਨਹੀਂ ਜੀ ਫਰਾਗ ਚ ਨਹੀਂ ਸੀਗੀ ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ ਚ ਪਤਾ ਲੱਗਿਆ ਸੀਗਾ ਕਿ ਬੇਟਾ ਮੈਨਲੀ ਇਨਵੋਲਡ ਹੈ ਬਟ ਡਿਊਰਿੰਗ ਪ੍ਰੀਲੀਮినਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਡ ਹੈ ਥੈਂਕ ਯੂ